ਕਹਿੰਦੇ ਨੇ ਕਿ ਪਹਿਲਾ ਗੁਰੂ, ਪਹਿਲੇ ਗੁਰੂ ਮਾਂ-ਬਾਪ ਸਾਡੇ, ਜਿਨ੍ਹਾਂ ਨੇ ਸਾਨੂੰ ਚੱਲਣਾ, ਬੈਠਣਾ, ਉੱਠਣਾ ਸਿਖਾਇਆ। ਫਿਰ ਸਾਡੇ ਟੀਚਰ, ਜਿਨ੍ਹਾਂ ਨੇ ਸਾਨੂੰ ਜ਼ਿੰਦਗੀ ਦੇ ਹਰ ਪਾਠ ਪੜ੍ਹਾਇਆ।
ਉਹ ਇੱਕ ਐਨ ਜੀ ਓ ਨਹੀਂ ਹੈ, ਇੱਕ ਅਹਿਸਾਸ ਹੈ, ਇੱਕ ਪਰਿਵਾਰ ਹੈ।
ਤੇ ਸਾਰੀ ਟੀਚਰਸ ਨੂੰ ਬਹੁਤ ਅੱਛੀਆਂ ਅੱਛੀਆਂ ਗੇਮਸ ਖਿਲਾਈਆਂ ਗਈਆਂ। ਬਹੁਤ ਹੀ ਪਿਆਰਾ ਪ੍ਰੋਗਰਾਮ ਸੀਗਾ। ਸਾਰਿਆਂ ਨੇ ਖੂਬ ਠਹਾਕੇ ਲਗਾ ਕੇ ਹੱਸੇ।
आज हम यहाँ मैग्नस इंस्टीट्यूट में आए हैं Teachers Day मनाने।
आज Mission Smile N G O ने twenty twenty four Teachers Day यहाँ सेलिब्रेट किया है।
ਮੈਂ ਸਾਰਿਆਂ ਦਾ Mission Smile ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। Thank you so much. Happy Teachers Day ਸਾਰਿਆਂ ਨੂੰ। Thank you.
ਕਿਉਂਕਿ ਟੀਚਰ ਉਹ ਹੁੰਦਾ ਸਾਨੂੰ ਜੀਵਨ ਦਾ, ਜੀਣ ਦਾ ਸਹੀ ਤਰੀਕਾ ਸਮ ਸਮਝਾਉਂਦਾ ਹੈ, ਸਿਖਾਉਂਦਾ ਹੈ।
कहते हैं हर इंसान को एक गुरु ज़रूर धारना चाहिए।
Hats off to these teachers, जो ये टीचर्स हैंडल कर रही हैं, ये बहुत बड़ी सेवा कर रही हैं।
ਪਰ ਮੈਨੂੰ ਲੱਗਦਾ ਹੈ ਕਿ ਜਿਹੜਾ ਸਨਮਾਨ ਹੈ ਨਾ, ਜਿਹੜਾ ਅਸੀਂ ਅੱਜ ਉਹਨਾਂ ਨੂੰ ਦੇ ਰਹੇ ਹਾਂ, ਉਹਦੇ ਨਾਲ ਅਸੀਂ ਸਨਮਾਨਿਤ ਹੋਏ ਹਾਂ, ਸਾਰੀ ਸੁਸਾਇਟੀ ਸਨਮਾਨਿਤ ਹੋਈ ਹੈ।
पैसों का योगदान हम ज़्यादा नहीं आपको कहते हैं, बट आपके टाइम का योगदान हमें बहुत चाहिए।
ਔਰ ਮੈਂ ਚਾਹੁੰਦੀ ਹਾਂ ਕਿ ਤੁਸੀਂ ਵੀ ਸਾਡੇ ਸਾਰਿਆਂ ਨਾਲ ਜੁੜੋ, ਛੋਟੀਆਂ ਛੋਟੀਆਂ ਖੁਸ਼ੀਆਂ ਵੰਡੀਏ ਤੇ ਕਿਸੇ ਦੇ ਚਿਹਰੇ ਤੇ ਮੁਸਕਾਨ ਲੈ ਕੇ ਆਈਏ।
ਅੱਜ ਅਸੀਂ ਸੌ ਤੋਂ ਦੋ ਸੌ, ਦੋ ਸੌ ਤੋਂ ਪੰਜ ਸੌ ਹੋ ਰਹੇ ਹਾਂ। ਮੇਰਾ ਦਿਲ ਕਰਦਾ ਬਹੁਤ ਵੱਡਾ Mission Smile ਹੋਵੇ ਤੇ ਖੁਸ਼ੀਆਂ ਅਸੀਂ ਵੰਡਦੇ ਰਹੀਏ।
Jan Hetaishi, T R P नहीं, भरोसा आपका।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਮਨਸਿਮਰ ਹੈ, ਅ, ਗਿਨੀ ਫੂਡ ਪ੍ਰੋਡਕਟਸ ਵੱਲੋਂ ਆ ਮੈਂ। ਅ, ਅਸੀਂ ਅੱਜ ਸੋਨੀਆ ਛਾਬੜਾ ਜੀ ਨਾਲ ਇਕੱਠੇ ਹੋ ਕੇ Mission Smile ਨੂੰ ਬਹੁਤ ਵਧੀਆ ਤਰੀਕੇ ਨਾਲ ਹੈਪੀ Teachers Day ਮਨਾਇਆ। ਬਹੁਤ ਹੀ ਚੰਗਾ ਲੱਗਿਆ। ਉਹਨਾਂ ਨੇ ਬੱਚਿਆਂ ਵਾਸਤੇ ਬਹੁਤ ਹੀ ਅੱਛਾ ਅਰੇਂਜਮੈਂਟ ਕੀਤਾ ਹੋਇਆ ਸੀ ਤੇ ਸਾਰੀ ਟੀਚਰਸ ਨੂੰ ਬਹੁਤ ਅੱਛੀਆਂ ਅੱਛੀਆਂ ਗੇਮਸ ਖਿਲਾਈਆਂ ਗਈਆਂ। ਬਹੁਤ ਹੀ ਪਿਆਰਾ ਪ੍ਰੋਗਰਾਮ ਸੀਗਾ। ਸਾਰਿਆਂ ਨੇ ਖੂਬ ਠਹਾਕੇ ਲਗਾ ਕੇ ਹੱਸੇ ਔਰ ਬਹੁਤ ਅੱਛੇ ਅੱਛੇ ਗਿਫਟਸ ਵੀ ਮਿਲੇ ਸਾਨੂੰ। ਬਹੁਤ ਇੰਜੋਏ ਕੀਤਾ। ਇਹਨਾਂ ਨੇ ਖਾਣ ਪੀਣ ਦਾ ਵੀ ਸਾਰਾ ਅਰੇਂਜਮੈਂਟ ਕੀਤਾ ਸੀਗਾ ਬਹੁਤ ਹੀ। ਔਰ ਰੁਪਾਲੀ, ਮਿਸਿਸ ਰੁਪਾਲੀ ਨੇ ਮੈਗਨਸ ਇੰਸਟੀਚਿਊਟ ਦੇ ਵਿੱਚ ਕਵਰਿੰਗ ਕੀਤੀ ਹੈ ਔਰ ਬਹੁਤ ਅੱਛਾ ਅ, ਸਾਰਾ ਪ੍ਰੋਗਰਾਮ ਕੀਤਾ। ਮੈਂ ਸਾਰਿਆਂ ਦਾ Mission Smile ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। Thank you so much. Happy Teachers Day ਸਾਰਿਆਂ ਨੂੰ। Thank you.
ਨਮਸਕਾਰ ਜੀ, ਮੇਰਾ ਨਾਮ ਮੰਜੂ ਸੇਠੀ ਹੈ। ਮੈਂ ਵਾਈਸ ਪ੍ਰੈਜ਼ੀਡੈਂਟ ਹਾਂ Mission Smile N G O। ਉਹ ਇੱਕ ਐਨ ਜੀ ਓ ਨਹੀਂ ਹੈ, ਇੱਕ ਅਹਿਸਾਸ ਹੈ, ਇੱਕ ਪਰਿਵਾਰ ਹੈ। ਅਸੀਂ ਸਾਰੇ ਤਿਉਹਾਰ ਮਿਲ ਮਿਲ ਕੇ ਮਨਾਉਂਦੇ ਰਹਿੰਦੇ ਹਾਂ। ਅੱਜ ਸਾਡੇ ਕੋਲ ਬਹੁਤ ਸਪੈਸ਼ਲ ਤਿਉਹਾਰ ਹੈ Teachers Day ਦਾ, ਜਿਹਨੂੰ ਮਨਾਉਣ ਦੇ ਲਈ ਨਾ ਉਹਨੂੰ ਆਪਾਂ ਰੋਜ਼ ਉਸ ਓਕੇਜ਼ਨ ਨੂੰ ਮਨਾ ਸਕਦੇ ਹਾਂ, ਕਿਉਂਕਿ ਟੀਚਰ ਉਹ ਹੁੰਦਾ ਸਾਨੂੰ ਜੀਵਨ ਦਾ, ਜੀਣ ਦਾ ਸਹੀ ਤਰੀਕਾ ਸਮ ਸਮਝਾਉਂਦਾ ਹੈ, ਸਿਖਾਉਂਦਾ ਹੈ। ਤੇ ਜਿਹੜੇ ਬੱਚੇ ਜਿਹੜੇ ਬਿਲਕੁਲ ਰੱਬ ਨੇ ਸਪੈਸ਼ਲੀ ਬੱਚੇ ਬਣਾ ਦਿੱਤੇ ਨੇ, ਗਲਤੀਆਂ ਕੀਤੀਆਂ ਨੇ ਰੱਬ ਨੇ ਵੀ, ਉਹ ਜਿਹੜੀ ਗਲਤੀਆਂ ਸੁਧਾਰਨ ਲਈ ਉਹਨਾਂ ਨੇ ਸਾਨੂੰ ਦਿੱਤੇ ਨੇ ਇੰਨੇ ਪਿਆਰੇ ਪਿਆਰੇ ਟੀਚਰਸ, ਜਿਹੜੇ ਇਹਨਾਂ ਬੱਚਿਆਂ ਨੂੰ, ਜਿਨ੍ਹਾਂ ਨੂੰ ਕੁਛ ਸਮਝ ਹੀ ਨਹੀਂ ਹੈ, ਰੱਬ ਨੇ ਕਿਤੇ ਉਹਨਾਂ ਨੂੰ ਦਿਮਾਗ ਨਹੀਂ ਦਿੱਤਾ, ਕਿਤੇ ਅੱਖਾਂ, ਕੰਨ, ਨੱਕ, ਕਈ ਚੀਜ਼ਾਂ ਤੋਂ ਮਜਬੂਰ ਨੇ।
ਔਰ ਉਹਨਾਂ ਨੂੰ ਸਾਥ ਦੇਣ ਲਈ ਉਹਨਾਂ ਨੇ ਦਿੱਤੀਆਂ ਨੇ। ਇੰਨੀਆਂ ਪਿਆਰੀਆਂ ਟੀਚਰਸ ਜਿਹੜੀਆਂ ਇਹਨਾਂ ਬੱਚਿਆਂ ਨੂੰ ਸੰਭਾਲਦੀਆਂ ਨੇ, ਜ਼ਿੰਦਗੀ 'ਚ ਵਿਚਰਨ ਦਾ ਤਰੀਕਾ ਸਿਖਾਉਂਦੀਆਂ ਨੇ, ਅਤੇ ਅਸੀਂ ਅੱਜ ਉਹਨਾਂ ਨੂੰ ਸਨਮਾਨਿਤ ਕਰਨ ਲਈ ਇੱਥੇ ਲੈ ਕੇ ਆਏ ਹਾਂ। ਪਰ ਮੈਨੂੰ ਲੱਗਦਾ ਕਿ ਜਿਹੜਾ ਸਨਮਾਨ ਹੈ ਨਾ, ਜਿਹੜਾ ਅਸੀਂ ਅੱਜ ਉਹਨਾਂ ਨੂੰ ਦੇ ਰਹੇ ਹਾਂ, ਉਹਦੇ ਨਾਲ ਅਸੀਂ ਸਨਮਾਨਿਤ ਹੋਏ ਹਾਂ, ਸਾਰੀ ਸੁਸਾਇਟੀ ਸਨਮਾਨਿਤ ਹੋਈ ਹੈ। ਤੁਸੀਂ ਵੀ ਸਾਨੂੰ ਜੁਆਇਨ ਕਰਿਆ ਕਰੋ। Mission Smile ਨੂੰ ਜੁਆਇਨ ਕਰਨ ਲਈ ਬਹੁਤ ਸਾਰੇ ਪੈਸੇ ਨਹੀਂ ਲੱਗਦੇ, ਥੋੜ੍ਹਾ ਜਿਹਾ ਟਾਈਮ ਲੱਗਦਾ। ਪੈਸੇ ਲੱਗਦੇ ਨੇ ਕਿਉਂਕਿ ਜਦ ਕੋਈ ਵੀ ਕੰਮ ਕਰਨਾ ਹੈ ਤਾਂ ਉਹਦੇ ਲਈ ਤੁਹਾਨੂੰ ਪਤਾ ਨਾ, ਘਰ ਦਾ ਛੋਟਾ ਜਿਹਾ ਵੀ ਹੋਵੇ। ਅਤੇ ਮੈਂ ਤੁਹਾਨੂੰ ਇਹ ਰਿਕੁਐਸਟ ਕਰਦੀ ਹਾਂ, ਜੁੜੋ। ਅੱਜ ਅਸੀਂ ਸੌ ਤੋਂ ਦੋ ਸੌ, ਦੋ ਸੌ ਤੋਂ ਪੰਜ ਸੌ ਹੋ ਰਹੇ ਹਾਂ। ਮੇਰਾ ਦਿਲ ਕਰਦਾ ਬਹੁਤ ਵੱਡਾ Mission Smile ਹੋਵੇ ਅਤੇ ਖੁਸ਼ੀਆਂ ਅਸੀਂ ਵੰਡਦੇ ਰਹੀਏ ਅਤੇ ਇਹ ਤਿਉਹਾਰ ਅਸੀਂ ਮਨਾਉਂਦੇ ਰਹੀਏ। Thank you ਜੀ, ਹੈਪੀ Teachers Day.
सबसे पहले मेरा नाम सबीना पासी और हैप्पी Teachers Day Ludhiana के और पूरे दुनिया के टीचर्स को बहुत बहुत हैप्पी Teachers Day मेरी तरफ से। आज हम यहाँ मैग्नस इंस्टीट्यूट में आए हैं Teachers Day मनाने। यहाँ पे टीचर्स वहाँ से आए हैं जहाँ पे स्पेशल बच्चों को पढ़ाया जाता है, जहाँ उन बच्चों की केयर की जाती है जहाँ पे नॉर्मल बच्चे नहीं, थोड़े स्पेशल बच्चे पढ़ाए जाते हैं। स्पेशली नॉर्मल बच्चों को पढ़ाना तो बहुत इजी होता है, लेकिन डिसेबल्ड बच्चों को पढ़ाना एक बहुत टफ जॉब है। और यहाँ वो टीचर्स आए हैं जो कि उन बच्चों को एक शिक्षा दे रहे हैं, जहाँ हम अपने बच्चों को, जो हमारे बच्चे नॉर्मल हैं, हमसे उन्हें पढ़ाया नहीं जाता है, हम उन्हें मार भी देते हैं, पिटाई भी कर देते हैं, पर वो इतने धैर्यपूर्वक उन बच्चों को पढ़ा रहे हैं, शिक्षा दे रहे हैं। Hats off to them, thanks करती हूँ मैं उनका कि वो एक बहुत ऊंची पदवी पे है। कहते हैं हर इंसान को एक गुरु ज़रूर धारना चाहिए और वो गुरु टीचर से बड़ा गुरु कोई क्या हो सकता है, जो बचपन से लेके आपको शिक्षा स्टार्ट कर देता है और आपको बहुत अच्छी राह डालता है। मैं Mission Smile की तरफ से उनका बहुत बहुत शुक्रगुजार करती हूँ और सोनिया जी का, मंजू दीदी का बहुत ही thanks करती हूँ, जो वो एक बहुत अच्छे पद पे चल रहे हैं और हमें उन्होंने अपने साथ रखा हुआ है। और मैं सब लुधियाना वालों से ये कहना चाहूँगी कि आप ज़्यादा से ज़्यादा हमारे साथ जुड़ें और इस जो भी इवेंट में होता है पार्टिसिपेट कीजिए, अपना योगदान दीजिए। पैसों का योगदान हम ज़्यादा नहीं आपको कहते हैं, बट आपके टाइम का योगदान हमें बहुत चाहिए। बहुत अच्छा लगेगा जितने ज़्यादा से ज़्यादा लोग हमारे साथ जुड़ेंगे। So once again, happy Teachers Day to all of you. Thank you so much.
मैं रूपाली लेखी हूँ, मैग्नस आइल्स इंस्टीट्यूट की डायरेक्टर, ओनर, कान्हा जी की कृपा से जो भी आप कह सकते हैं। आज Mission Smile N G O ने twenty twenty four Teachers Day यहाँ सेलिब्रेट किया है, जिसमें इन्होंने नॉर्मल नहीं, टीचर्स वो जो कि डेविएंट, एनोमलस स्टूडेंट्स को पढ़ा रहे हैं। एनोमलस स्टूडेंट्स आप समझ सकते हैं जिनको जिनकी लाइफ में अपने आप में चैलेंज है, कोई देख नहीं सकता, किसी की एक आंख में कोई प्रॉब्लम है, कोई समझ नहीं सकता बात को, पर एज बढ़ रही है, ठीक है। इस तरह के स्टूडेंट्स को ये जो टीचर्स पढ़ाते हैं उन्हें Mission Smile honour कर रहा है और मैं अपने आप को इतना ब्लेस्ड फील कर रही हूँ कि उन्होंने मैग्नस इंस्टीट्यूट के वेंचर को ये मौका दिया कि वो यहाँ पे आके सभी ये बच्चे, सभी ये टीचर्स हंसी खुशी एक सेलिब्रेशन कर सकें। Thanks to Missus Sonia Chhabra, thanks to Ginni Food Products, इन्होंने मैम ने वहाँ पे यहाँ पे स्पॉन्सर किया है, बसंत आइसक्रीम वालों ने स्पॉन्सर किया है। यहाँ हम देख रहे हैं टीचर्स इतने हंस रहे हैं जो इतना चैलेंज फेस करते हैं लाइफ में। मैं खुद एक टीचर हूँ, मैं कई बार कई बार मुझे ऐसे लगता है कि मुझे भी मुश्किल लगता है नॉर्मल बच्चों के साथ डील करना। बच्चा कई बार फजी हो जाता है, उसे मूड स्विंग है, टेंट्रम है, तो आप देख सकते हैं ये तो बिल्कुल ही डेविएंट अननेचुरल बच्चों के साथ डील कर रहे हैं। Hats off to these teachers जो ये टीचर्स हैंडल कर रही हैं, ये बहुत बड़ी सेवा कर रही हैं। एंड Mission Smile also जिन्होंने इनको ऑनर करने के बारे में सोचा है। Thank you so very much.
ਕਹਿੰਦੇ ਨੇ ਕਿ ਪਹਿਲਾ ਗੁਰੂ, ਪਹਿਲੇ ਗੁਰੂ ਮਾਂ-ਬਾਪ ਸਾਡੇ, ਜਿਨ੍ਹਾਂ ਨੇ ਸਾਨੂੰ ਚੱਲਣਾ, ਬੈਠਣਾ, ਉੱਠਣਾ ਸਿਖਾਇਆ। ਫਿਰ ਸਾਡੇ ਟੀਚਰ, ਜਿਨ੍ਹਾਂ ਨੇ ਸਾਨੂੰ ਜ਼ਿੰਦਗੀ ਦੇ ਹਰ ਪਾਠ ਪੜ੍ਹਾਇਆ। ਅਤੇ ਸਭ ਤੋਂ ਵੱਡਾ ਸਾਡਾ ਗੁਰੂ ਇਹ ਉਹ ਰੱਬ, ਜਿਹਨੇ ਸਾਨੂੰ ਇਸ ਜ਼ਿੰਦਗੀ ਦੀ ਹਰ ਹਕੀਕਤ ਨੂੰ ਸਾਨੂੰ ਜਾਣਕਾਰ ਕਰਾਇਆ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੋਨੀਆ ਛਾਬੜਾ, President of Mission Smile N G O. ਅੱਜ ਅਸੀਂ ਸਾਰਿਆਂ ਨੇ ਮਿਲ ਕੇ Teachers Day celebrate ਕਰ ਰਹੇ ਹਾਂ ਪੂਰੀ Mission Smile ਫੈਮਿਲੀ ਦਾ, ਜਿੱਥੇ ਉਹ ਅੱਜ ਅਸੀਂ ਉਹਨਾਂ ਟੀਚਰਸ ਨੂੰ ਓਨਰ ਕਰ ਰਹੇ ਹਾਂ ਜਿਹੜੇ ਕਿ ਸ਼ਾਇਦ ਉਹਨਾਂ ਸਕੂਲਾਂ ਵਿੱਚ ਕੰਮ ਕਰ ਰਹੇ ਹੈ, ਜਿਹੜੇ ਕਦੀ ਸਪੈਸ਼ਲ ਬੱਚੇ ਨੇ, ਕੁਛ ਡਮ ਐਂਡ ਡੈਫ ਬੱਚੇ ਨੇ, ਡਮ ਐਂਡ ਡੈਫ ਬੱਚੇ ਨੇ, ਕੁਛ ਬਲਾਈਂਡ ਹੈ, ਕੁਛ ਸਲਮ ਏਰੀਆ ਦੇ ਬੱਚੇ ਨੇ। ਇਹ ਟੀਚਰਸ ਉਹਨਾਂ ਨੂੰ ਪੜ੍ਹਾਉਂਦੇ ਨੇ ਅਤੇ ਮੈਨੂੰ ਲੱਗਦਾ ਕਿ ਜਿਹੜਾ ਸੁਸਾਇਟੀ 'ਚ ਯੋਗਦਾਨ ਹੈ ਨਾ, ਬਹੁਤ ਵੱਡਾ ਯੋਗਦਾਨ ਹੈ ਜੋ ਉਹ ਸੈਲਫਲੈਸਲੀ ਕਰ ਰਹੇ ਨੇ। ਬੇਸ਼ੱਕ ਉਹਨਾਂ ਦੇ ਪੇ ਸਕੇਲ ਤਾਂ ਮਿਲਦੀ ਹੈ, ਬਟ ਬਹੁਤ ਘੱਟ ਮਿਲਦੀ ਹੈ ਕਿ ਜਿਹਦੇ ਵਿੱਚ ਮੈਨੂੰ ਲੱਗਦਾ ਕਿ ਉਹਨਾਂ ਦਾ ਸ਼ਾਇਦ ਹੀ ਕੋਈ ਉੱਦਾਂ ਦਾ ਹੋਏਗਾ। ਬਟ ਉਹ ਇੱਕ ਇੰਨੇ ਪਿਆਰ ਦੇ ਨਾਲ ਜਦੋਂ ਇੱਕ ਆਪਾਂ ਨੋਰਮਲ ਬੱਚੇ ਨੂੰ ਜਦੋਂ ਪੜ੍ਹਾ ਲੈਂਦੇ ਹਾਂ ਨਾ, ਤਾਂ ਬਹੁਤ ਈਜ਼ੀ ਹੁੰਦਾ। ਬਟ ਜਦੋਂ ਇਹਨਾਂ ਬੱਚਿਆਂ ਨੂੰ ਪੜ੍ਹਾਉਣਾ, ਇੱਕ ਤਾਂ ਪਹਿਲੇ ਜਦੋਂ ਆਪਾਂ ਸਲਮ ਏਰੀਆ ਦੇ ਬੱਚਿਆਂ ਨੂੰ ਕਨਵਿੰਸ ਕਰਨਾ ਹੀ ਬੜਾ ਔਖਾ ਹੁੰਦਾ ਹੈ ਕਿ ਉਹਨਾਂ ਨੂੰ ਕਿਵੇਂ ਕਨਵਿੰਸ ਕਰੀਏ ਕਿ ਪੜ੍ਹਾਈ ਕਰਨ, ਭੀਖ ਨਾ ਮੰਗਣ। ਇਹ ਉਹ ਕੰਮ ਕਰਦੇ, ਉਹਨਾਂ ਨੂੰ ਸਮਝਾਉਂਦੇ ਨੇ ਕਿ ਜ਼ਿੰਦਗੀ ਵਿੱਚ ਅੱਗੇ ਵਧਣਾ ਤਾਂ ਤੁਹਾਨੂੰ ਪੜ੍ਹਨਾ ਪਏਗਾ। ਕੰਮ ਵਾਲੀਆਂ ਦੇ ਬੱਚੇ ਹੁੰਦੇ ਹੈ ਅਤੇ ਜਿਹੜੇ ਸਪੈਸ਼ਲ ਬੱਚੇ ਹੁੰਦੇ ਨੇ, ਉਹ ਬੱਚੇ ਹੁੰਦੇ ਨੇ ਜਿਨ੍ਹਾਂ ਨੂੰ ਤਾਂ ਸ਼ਾਇਦ ਮੈਨੂੰ ਲੱਗਦਾ ਕਿ ਰੱਬ ਨੇ ਨਾ ਉਹ ਰੱਬ ਵਰਗਾ ਹੀ ਬਣਾ ਕੇ ਭੇਜਿਆ ਵੈ ਕਿ ਉਹ ਸਿੱਧੜੇ ਬੱਚੇ ਨੇ, ਉਹਨਾਂ ਨੂੰ ਕੁਝ ਪਤਾ ਹੀ ਨਹੀਂ। ਅਤੇ hats off to all those teachers ਜਿਹੜੇ ਉਹਨਾਂ ਬੱਚਿਆਂ ਨੂੰ ਹੈਲਪ ਕਰਦੇ ਨੇ, ਉਹਨਾਂ ਨੂੰ ਉੱਠਣਾ, ਬੈਠਣਾ ਸਭ ਕੁਝ ਸਿਖਾਉਂਦੇ ਨੇ, ਗੱਲਾਂ ਕਰਨੀਆਂ ਵੀ ਸਿਖਾਉਂਦੇ ਨੇ। ਤੁਸੀਂ ਦੇਖਣਾ ਸਾਨੂੰ ਬੱਚਿਆਂ ਨੇ, ਉਹਨਾਂ ਨੇ ਅੱਜ ਕਿੰਨਾ ਅੱਛਾ ਪਾਰਟੀਸਪੇਟ ਕੀਤਾ ਹੈ।
ਔਰ ਕੁਛ ਇਹੋ ਜਿਹੇ ਬਲਾਈਂਡ ਬੱਚੇ ਨੇ ਜਿਨ੍ਹਾਂ ਨੂੰ ਸ਼ਾਇਦ ਨਜ਼ਰ ਵੀ ਨਹੀਂ ਆਉਂਦਾ, ਬਟ ਉਹਨਾਂ ਦੇ ਰੱਬ ਕਹਿੰਦੇ ਨਾ ਇੱਕ ਚੀਜ਼ ਖੋਹੰਦਾ ਅਤੇ ਦੂਜੀ ਚੀਜ਼ ਦਿੰਦਾ, ਉਹਨਾਂ ਦੀ ਆਵਾਜ਼ 'ਚ ਦੇਖੋ ਕਿੰਨਾ ਦਮ ਹੈ। ਅਤੇ ਉਹ ਬੱਚੇ ਇੰਨਾ ਪਿਆਰ ਦੇ ਨਾਲ, ਉਹਨਾਂ ਟੀਚਰਸ ਨੂੰ ਸਲਾਮ ਹੈ ਜੋ ਇਹੋ ਜਿਹੇ ਬੱਚਿਆਂ ਦੀ ਸੇਵਾ ਕਰਦੇ ਨੇ ਅਤੇ ਇਹੋ ਜਿਹੇ ਬੱਚਿਆਂ ਨੂੰ ਪੜ੍ਹਾਉਂਦੇ ਨੇ। ਅਤੇ ਆਪਾਂ ਕਿਉਂ ਨਾ ਅੱਜ ਉਹਨਾਂ ਟੀਚਰਸ ਨੂੰ ਓਨਰ ਕਰੀਏ। Thank you so much. ਮੈਂ ਆਪਣੀ Mission Smile ਫੈਮਿਲੀ ਦਾ, ਜਿਨ੍ਹਾਂ ਨੇ ਇਹਨਾਂ ਲਈ ਗਿਫਟਸ ਅਰੇਂਜ ਕੀਤੇ ਹੈ। ਗਿੰਨੀ ਫੂਡਸ ਵੱਲੋਂ ਵੀ ਉਹਨਾਂ ਵਾਲੇ ਗਿਫਟ ਹੋਏ ਹੈ। ਬਾਕੀ ਮੈਗਨਸ ਇੰਸਟੀਚਿਊਟ ਵਾਲਿਆਂ ਨੇ ਆਪਣੇ ਅੱਜ ਇੱਥੇ ਬੁਲਾ ਕੇ ਉਹਨਾਂ ਨੂੰ ਅੱਜ ਕਾਫੀ ਕੁਝ ਕੀਤਾ ਹੈ। ਬਸੰਤ ਆਈਸਕ੍ਰੀਮ ਵਾਲਿਆਂ ਨੇ ਆਈਸਕ੍ਰੀਮ ਇਹਨਾਂ ਲਈ ਲੈ ਕੇ ਆਏ ਨੇ। ਸੋ ਸਾਰਿਆਂ ਨੇ, ਸਾਡੇ ਪੂਰੀ Mission Smile ਫੈਮਿਲੀ ਨੇ ਇੱਕ ਉਹ ਪੂਰਾ ਕੀਤਾ ਹੈ ਕਿ ਕਹਿੰਦੇ ਨੇ ਗਿਫਟਸ ਦਿੱਤੇ ਨੇ ਉਹਨਾਂ ਲਈ, ਬਲੈਂਕਟ ਸੈੱਟ ਲੈ ਕੇ ਆਉਂਦੇ ਨੇ, ਬਹੁਤ ਕੁਝ ਸਭ ਨੇ ਦਿੱਤਾ ਹੈ। ਔਰ ਮੈਂ ਚਾਹੁੰਦੀ ਹਾਂ ਕਿ ਤੁਸੀਂ ਵੀ ਸਾਡੇ ਸਾਰਿਆਂ ਨਾਲ ਜੁੜੋ, ਛੋਟੀਆਂ ਛੋਟੀਆਂ ਖੁਸ਼ੀਆਂ ਵੰਡੀਏ ਅਤੇ ਕਿਸੇ ਦੇ ਚਿਹਰੇ 'ਤੇ ਮੁਸਕਾਨ ਲੈ ਕੇ ਆਈਏ। ਮੈਨੂੰ ਲੱਗਦਾ ਕਿ ਅੱਜ ਇਹ ਟੀਚਰਸ ਬਹੁਤ ਖੁਸ਼ ਹੋਣਗੇ, ਉਹ ਆਪਣੇ ਆਪ ਤੁਹਾਨੂੰ ਦੱਸਣਗੇ ਕਿ ਅੱਜ ਉਹਨਾਂ ਨੂੰ ਕੀ ਫੀਲ ਹੋ ਰਿਹਾ ਅਤੇ ਅੱਜ ਉਹਨਾਂ ਨੂੰ ਕਿੱਦਾਂ ਓਨਰ ਕੀਤਾ ਹੈ। ਗੇਮਸ ਵੀ ਖੇਲ ਰਹੇ ਆ, ਇੰਜੋਏ ਕੀਤਾ ਅੱਜ ਬਹੁਤ ਸਾਰਾ। ਸਾਡੇ ਨਾਲ ਜੁੜਿਆ ਕਰੋ, ਅਸੀਂ ਮਿਲ ਕੇ ਖੁਸ਼ੀਆਂ ਵੰਡ ਸਕਦੇ ਹਾਂ ਅਤੇ ਖੁਸ਼ੀਆਂ ਵੰਡਣ 'ਚ ਮੈਨੂੰ ਲੱਗਦਾ ਕਿ ਪੈਸਿਆਂ ਦੀ ਘੱਟ ਅਤੇ ਤੁਹਾਡੇ ਟਾਈਮ ਦੀ ਜ਼ਿਆਦਾ ਜ਼ਰੂਰਤ ਹੈ। Thank you so much and happy Teachers Day to all of you.